ਬੀਤੇ ਦਿਨ ਹੀ ਆਸਟ੍ਰੇਲੀਆ ਦੇ ਵਿੱਚ ਗੈਰੀ ਸੰਧੂ ਦਾ ਇੱਕ ਸ਼ੋਅ ਸੀਗਾ। ਸ਼ੋਅ ਦੇ ਵਿੱਚ ਗੈਰੀ ਸੰਧੂ ਥੱਲੇ ਖੜੇ ਮੁੰਡਿਆਂ ਨੂੰ ਗਲਤ ਇਸ਼ਾਰੇ ਕਰ ਦਿੰਦਾ, ਜੋ ਵੀਡੀਓ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ, ਜਿਸ ਦੇ ਵਿੱਚ ਗੈਰੀ ਸੰਧੂ ਮੁੰਡਿਆਂ ਨੂੰ ਮਿਡਲ ਫਿੰਗਰ ਦਿਖਾ ਦਿੰਦਾ ਹੈਗਾ ਤੇ ਜਿਸ ਤੋਂ ਬਾਅਦ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਸਟੇਜ ਦੇ ਉੱਪਰ ਚੜ੍ਹ ਜਾਂਦਾ ਤੇ ਗੈਰੀ ਸੰਧੂ ਦੇ ਗਲ ਨੂੰ ਫੜ ਲੈਂਦਾ ਹੈਗਾ। ਉੱਥੇ ਦੀ ਸਿਕਿਉਰਿਟੀ ਦੁਆਰਾ ਗੈਰੀ ਸੰਧੂ ਨੂੰ ਬਚਾਇਆ ਜਾਂਦਾ ਹੈਗਾ, ਜੋ ਕਲਿੱਪ ਵੀ ਤੁਸੀਂ ਦੇਖ ਸਕਦੇ ਹੋਗੇ, ਤੇ ਉਸ ਮੁੰਡੇ ਨੂੰ ਹੱਥਕੜੀ ਲਾ ਕੇ ਉਸ ਨੂੰ ਉੱਥੋਂ ਲਿਜਾਇਆ ਜਾਂਦਾ ਹੈਗਾ। ਸੋ ਇਦਾਂ ਕਿਉਂ ਕੀਤਾ ਗੈਰੀ ਸੰਧੂ ਨੇ ਵੀ ਤੇ ਉਸ ਮੁੰਡੇ ਨੇ ਵੀ? ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਗੈਰੀ ਸੰਧੂ ਦੇ ਲਾਈਵ ਸ਼ੋਅ ਦੇ ਵਿੱਚ ਸਾਊਂਡ ਦੀ ਬਹੁਤ ਪ੍ਰੋਬਲਮ ਆਉਂਦੀ ਪਈ ਸੀ ਤੇ ਉੱਤੋਂ ਬਹੁਤ ਜ਼ਿਆਦਾ ਮੀਂਹ ਵੀ ਪੈਣਾ ਸ਼ੁਰੂ ਹੋ ਗਿਆ ਸੀਗਾ। ਸੋ ਜਿਸ ਤੋਂ ਤੰਗ ਆ ਕੇ ਲੋਕਾਂ ਨੇ ਕਿਹਾ ਸੀਗਾ ਕਿ ਆਪਣਾ ਸਾਊਂਡ ਠੀਕ ਕਰ ਲਵੋ, ਪਰ ਗੈਰੀ ਸੰਧੂ ਨੇ ਉੱਥੇ ਮਿਡਲ ਫਿੰਗਰ ਦਿਖਾ ਦਿੱਤੀ ਤੇ ਜਿਸ ਤੋਂ ਬਾਅਦ ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਸਟੇਜ ਦੇ ਉੱਪਰ ਚੜ੍ਹ ਕੇ ਗੈਰੀ ਸੰਧੂ ਦੇ ਗੁਲਾਮੀ ਨੂੰ ਹੱਥ ਪਾ ਲਿਆ। ਤੁਸੀਂ ਕਮੈਂਟ ਵੀ ਸਕਰੀਨ ਉੱਪਰ ਪੜ੍ਹ ਸਕਦੇ ਹੋਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰੋ ਕਿ ਇਦਾਂ ਆਰਟਿਸਟ ਨੂੰ ਇਦਾਂ ਦੀ ਹਰਕਤ ਕਰਨੀ ਸਹੀ ਹੈ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।